ਵਜੇ ਤੱਕ ਦਾ ਟਾਈਮ ਸੀਗਾ ਆਪਾਂ ਨੂੰ ਜੁਆਇਨ ਕਰਨ ਦਾ, ਬਟ ਉਸ ਤੋਂ ਪਹਿਲਾਂ ਆਪਾਂ ਨੂੰ ਇੱਕ ਮੀਟ ਦੁਬਾਰਾ ਬੁਲਾਇਆ। ਫਾਈਨੈਂਸ ਡਿਪਾਰਟਮੈਂਟ ਨਾਲ ਜੋ ਮੀਟਿੰਗ ਹੋਈ ਸੀ, ਡੀਆਰਐਮਈ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਮਿਲੀ ਸੀ, ਬਟ ਪ੍ਰਸ਼ਾਸਨ ਤੇ ਥੋੜਾ ਪ੍ਰੈਸ਼ਰ ਪਾ ਕੇ, ਕਿਉਂਕਿ ਇੰਨੇ ਕੁ ਦਿਨ ਮੀਟਿੰਗ ਲਿੱਤੀ ਹੈ, ਉਹ ਜਿਹੜੀ ਮੀਟਿੰਗ ਆਪਾਂ ਨੂੰ ਅੱਜ ਮਿਲੀ ਹੈ, ਅੱਜ ਤਿੰਨ ਵਜੇ ਮੀਟਿੰਗ ਹੈ ਜੀ। ਕਿਸੇ ਨੂੰ ਇਹ ਤਾਂ ਨਹੀਂ ਵੀ ਸਾਨੂੰ ਦੱਸਿਆ ਨਹੀਂ, ਸਾਡੇ ਤੋਂ ਲੁਕੋਇਆ ਗਿਆ ਵੀ ਅੱਜ ਦੀ ਮੀਟਿੰਗ। ਅੱਜ ਸਾਨੂੰ ਮੀਟਿੰਗ ਦਾ ਸਮਾਂ ਮਿਲਿਆ ਤਿੰਨ ਵਜੇ ਦਾ। ਸੋ ਅਸੀਂ ਜਾਣਾ ਹੈ, ਪੋਜ਼ਿਟਿਵ ਚੀਜ਼ ਲੈ ਕੇ ਆ ਸਕੀਏ ਤੇ ਆ ਕੇ ਤੁਹਾਨੂੰ ਦੱਸ ਸਕੀਏ ਤੇ ਆਪਾਂ ਅੰਕੁਰ ਨੂੰ ਜੋ ਵੀ ਮਤਲਬ ਜਿਸ ਪ੍ਰੋਟੈਸਟ ਕਰ ਰਿਹਾ, ਬਸ ਅਸੀਂ ਉਹਦੀ ਭੁੱਖ ਹੜਤਾਲ ਹੈ ਜਿਹੜੀ ਉਹ ਵਾਪਸ ਲੈ ਲੈ ਲਵਾਂਗੇ। ਬਟ ਸਟ੍ਰਾਈਕ ਨੂੰ ਆਪਾਂ ਰੋਸ ਰੈਲੀ, ਮਤਲਬ ਇੱਕ ਸਟੈਪ ਜਸਟ ਨੀਚੇ ਆ ਰਹੇ ਹਾਂ, ਜ਼ੀਰੋ ਨਹੀਂ ਕਰ ਰਹੇ, ਦੀ ਕੋਈ ਵੈਲਿਊ ਨਹੀਂ ਰਹੀ। ਸੌਰੀ, ਤੇ ਆਪਾਂ ਮੈਂ ਤੁਹਾਨੂੰ ਇਹ ਕਲੀਅਰ ਕਰ ਰਹੀ ਹਾਂ, ਜਸਟ ਜਿਹੜਾ ਆਪਾਂ ਅੱਠਵੇਂ ਸਟੈਪ ਤੇ ਖੜੇ ਸੀਗੇ ਉਸ ਤੋਂ ਸੱਤਵੇਂ ਸਟੈਪ ਤੇ ਆ ਰਹੇ ਹਾਂ। ਕਦੇ ਇੱਕ ਧਿਰ ਨੂੰ ਉੱਪਰ ਜਾਣਾ ਪੈਂਦਾ, ਕਦੇ ਦੂਜੀ ਧਿਰ ਨੂੰ। ਤੁਸੀਂ ਇਹਦੇ 'ਚ ਬਹੁਤ ਸਾਰੇ ਜਿਹੜੇ ਕਈ ਉੱਠਣਾ ਸੀ, ਨੋ ਡਾਊਟ ਜਿੰਨਾ ਕੁ ਤੁਸੀਂ ਵਰੀਡ ਹੋ, ਅਸੀਂ ਵੀ ਇਸ ਚੀਜ਼ ਨੂੰ ਲੈ ਕੇ ਵਰੀਡ ਹਾਂ। ਆਪਣੇ ਲਈ ਇੱਕ ਪੋਜ਼ਿਟਿਵ ਔਰਾ ਕ੍ਰੀਏਟ ਕਰ ਰਹੀ ਹੈ, ਕਿਉਂਕਿ ਜੇ ਆਪਾਂ ਬਿਲਕੁਲ ਹੀ ਜਿੱਦ ਤੇ ਅੜ ਜਾਵਾਂਗੇ, ਆਪਣੀ ਕਮਿਊਨੀਕੇਸ਼ਨ ਦੇਣਾ ਜਾਂ ਨਾ ਦੇਣਾ ਉਹ ਉਹਦੀ ਮਰਜ਼ੀ ਹੈ। ਜੇ ਮੈਨੂੰ ਲੱਗ ਲੱਗ ਰਿਹਾ ਵੀ ਉਹ ਪਰਸਨ ਇਹ ਦੇਣ ਦੇ ਕੈਪੇਬਲ ਹੈ, ਫਿਰ ਮੈਂ ਜਿੱਦ ਤੇ ਅੜੂੰਗੀ। ਮੈਨੂੰ ਪਤਾ ਹੈ ਉਹਦੀ ਕੈਪੇਬਿਲਿਟੀ ਕੀ ਹੈ ਤੇ ਹੋਣੀ ਹੈ, ਕਿਉਂਕਿ ਤੁਸੀਂ ਅਰਦਾਸ ਕਰੋਗੇ, ਤੁਹਾਡੀ ਬਲੇਸਿੰਗਸ ਨਾਲ ਹੀ ਕੁਝ ਸਾਡਾ ਪੋਜ਼ਿਟਿਵ ਹੋ ਜਾਏ। ਨਾ ਜਾਇਓ, ਜਦੋਂ ਵੀ ਤੁਸੀਂ ਜੁਆਇਨ ਕਰੋਗੇ ਇੱਕ ਪੋਜ਼ਿਟਿਵ ਥੋਟ ਲੈ ਕੇ ਜਾਇਓ ਵੀ ਤੁਹਾਡੀ ਯੂਨੀਅਨ ਕਿਸੇ ਬਿਮਾਰੀ, ਰੱਬ ਉਹਨਾਂ ਨੂੰ ਸਮੁੱਤੀ ਬਖਸ਼ਣ ਕਿ ਵੀ ਉਹ ਸਾਡੇ ਲਈ ਕੁਝ ਪੋਜ਼ਿਟਿਵ ਚੀਜ਼ ਲੈ ਕੇ ਆਉਣ। ਕਿਉਂਕਿ ਮੇਰੀ ਬੇਨਤੀ ਹੈ, ਸਾਰੇ ਜਣੇ ਇੱਥੋਂ ਪਲੀਜ਼ ਬਲੇਸਿੰਗਸ ਹੀ ਦੇ ਕੇ ਜਾਇਓ। ਕੋਈ ਇਹ ਮੇਰੀ ਪੂਰੇ ਆਪਣੇ ਨਰਸਿੰਗ ਕੈਡਰ ਦੇ ਅੱਗੇ ਬੇਨਤੀ ਹੈ ਜੀ ਤੁਹਾਨੂੰ। ਬਾਕੀ ਆਪਣੀ ਰਹੀ ਗੱਲ ਕਿ ਜੁਆਇਨ ਵਾਲੀ, ਉਹ ਮੇਰੀ ਐਮਐਸ ਮੈਮ ਨਾਲ ਗੱਲ ਹੋ ਗਈ ਹੈ। ਆਪਾਂ ਮਾਂ
ਦੇ ਵਿੱਚ ਕਾਊਂਟ ਕਰਵਾਏ ਸੀ, ਤੁਸੀਂ ਪ੍ਰੈਜ਼ੈਂਸ ਦੇ ਵਿੱਚ ਕਾਊਂਟ ਕਰਵਾਓ, then ਅਸੀਂ ਜੁਆਇਨ ਕਰਾਂਗੇ, ਕਿਉਂਕਿ ਉਹ ਸਟ੍ਰਾਈਕ ਦੇ
ਉਹ ਗੱਲ ਆਪਣੀ ਡੀਆਰਐਮਈ ਜਾ ਕੇ ਹੋਣੀ ਹੈ।
ਪਹਿਲਾਂ ਦੇਖ, ਡੀਆਰਐਮਈ ਜਾ ਕੇ ਅਸੀਂ ਵੀ ਬਹੁਤ ਜ਼ਿਆਦਾ ਮੀਟਿੰਗਾਂ ਕੀਤੀਆਂ ਹੋਈਆਂ ਨੇ, ਠੀਕ ਹੈ? ਅਸੀਂ ਵੀ ਬਹੁਤ ਧੱਕੇ ਖਾਦੇ ਹੋਏ ਨੇ। ਮੈਂ ਵੀ ਦੋ ਹਜ਼ਾਰ ਅਠਾਰਾਂ ਦੀ ਹਾਂ। ਮੈਂ ਗੱਲ ਇਹ ਕਰ ਰਹੀ ਹਾਂ, ਤੁਹਾਨੂੰ ਮੀਟਿੰਗ ਲੈਣ ਤੋਂ ਪਹਿਲਾਂ ਇਹ ਡੀਆਰਐਮਈ ਦੇ ਨਾਲ ਗੱਲ ਕਰੋ।
ਜੀ, ਸਾਡੀ ਕੱਲ ਪ੍ਰਸ਼ਾਸਨ ਨਾਲ ਦੇਰ ਰਾਤ ਤੱਕ ਗੱਲਬਾਤ ਚੱਲਦੀ ਰਹੀ ਹੈ ਸਾਡੀ, ਤੇ ਪ੍ਰਸ਼ਾਸਨ ਦੇ ਆਸ਼ਵਾਸਨ ਤੇ ਅਸੀਂ ਆਪਣੀ ਜਿਹੜੀ ਸਟ੍ਰਾਈਕ ਹੈ ਇਹਨੂੰ ਅਸੀਂ ਮੁਲਤਵੀ ਕੀਤਾ ਹੈ। ਉਹਨੂੰ ਅਸੀਂ ਇੱਕ ਸਟੈਪ ਪਿੱਛੇ ਆ ਕੇ ਜਸਟ ਰੋਸ ਰੈਲੀ 'ਚ ਕਨਵਰਟ ਕੀਤਾ ਹੈ। ਸਾਡਾ ਮੁੰਡਾ, ਸਾਡੀ ਪ੍ਰਸ਼ਾਸਨ ਨਾਲ ਕੁਝ ਸ਼ਰਤਾਂ ਤੇ ਇਹ ਗੱਲ ਹੋਈ ਸੀਗੀ ਕਿ ਬਈ ਸਾਡਾ ਜਿਹੜਾ ਮੇਲ ਨਰਸਿੰਗ ਸਟਾਫ ਹੈ ਉਹ ਉੱਪਰ ਹੀ ਬੈਠਾ ਰਹੇਗਾ, ਪਰ ਅੱਜ ਸਵੇਰੇ ਅਸੀਂ ਉਹਦੀ ਭੁੱਖ ਹੜਤਾਲ ਤੁੜਵਾ ਦਿੱਤੀ ਹੈ। ਉਹ ਹੁਣ ਖਾਣਾ ਖਾਣਾ ਉਹਨੇ ਸ਼ੁਰੂ ਕਰ ਦਿੱਤਾ ਹੈ। ਬਾਕੀ ਜਿਹੜਾ ਅਗਲਾ ਸਾਡਾ ਸਟੈਪ ਹੈ, ਉਹ ਅੱਜ ਸਾਨੂੰ ਮੀਟਿੰਗ ਮਿਲੀ ਹੈ ਜੀ, ਤਿੰਨ ਵਜੇ ਦਾ ਸਾਡਾ ਮੀਟਿੰਗ ਦਾ ਸਮਾਂ ਹੈ। ਸੋ ਮੈਂ ਅੱਜ ਆਪਣੇ ਇੱਥੇ ਨਰਸਿੰਗ ਕੈਡਰ ਨੂੰ ਇਕੱਠਾ ਕੀਤਾ ਸੀਗਾ ਉਹਨਾਂ ਨੂੰ ਸਾਰੀ ਚੀਜ਼ ਇਹ ਦੱਸਣ ਲਈ, ਠੀਕ ਹੈ ਜੀ। ਤੇ ਇਸ ਦੇ ਰਿਗਾਰਡਿੰਗ ਸਾਡਾ ਜਿਹੜਾ ਜਥੇਬੰਦੀ ਹੈ, ਉਹਦਾ ਇਹੀ ਡਿਸੀਜਨ ਹੈ ਕਿ ਸਾਡਾ ਨਰਸਿੰਗ ਕੈਡਰ ਜਾ ਕੇ ਆਪਣੀ ਡਿਊਟੀਆਂ ਜੁਆਇਨ ਕਰੇਗਾ, ਰੈਗੂਲਰ ਜਿਹੜੀ ਸਰਵਿਸਿਜ਼ ਨੇ ਉਹ ਜੁਆਇਨ ਕਰੇਗਾ, ਤੇ ਬਾਕੀ ਅਸੀਂ ਰੋਸ ਰੈਲੀ ਵੀ ਕੰਟੀਨਿਊ ਰੱਖਾਂਗੇ। ਜੇ ਸਾਡਾ ਇੱਧਰ ਆਪਣਾ ਯੂ- ਅਹ ਜਿਹੜੀ ਮੀਟਿੰਗ ਹੈ, ਉਹਦੇ 'ਚ ਜਿਵੇਂ ਦਾ ਵੀ ਡਿਸੀਜਨ ਹੁੰਦਾ ਹੈ, ਉਹਦੇ ਅਕੋਰਡਿੰਗ ਫਿਰ ਅਸੀਂ ਆ ਕੇ ਅਗਲਾ ਸਟੈਪ। ਨਹੀਂ ਜੀ, ਧਰਨਾ ਇੱਥੋਂ ਹਲੇ ਚੱਕਿਆ ਨਹੀਂ ਜਾਏਗਾ। ਅਸੀਂ ਅੱਜ ਦੀ ਮੀਟਿੰਗ ਦਾ ਜੋ ਵੀ ਹੈ ਉਹ ਵੇਟ ਕਰਾਂਗੇ। ਅਸੀਂ ਸਿਰਫ ਜਿਹੜਾ ਕਿ ਅਸੀਂ ਇਹ ਕਿ ਸਾਨੂੰ ਇਹ ਲੱਗ ਰਿਹਾ ਸੀ ਵੀ ਅੱਠ ਦਿਨ, ਨੌਂ ਦਿਨ ਹੋ ਗਏ ਨੇ, ਸਾਡੇ ਬੱਚੇ ਕਿਤੇ ਪੈਨਿਕ ਨਾ ਹੋ ਜਾਣ, ਤੇ ਪ੍ਰਸ਼ਾਸਨ ਨਾਲ ਇੱਕ ਗੱਲਬਾਤ ਕਰਦੇ ਹੋਏ ਕਿ ਅਸੀਂ ਬੱਚਿਆਂ ਨੂੰ ਵੀ ਸਮਝਾਇਆ ਹੈ, ਪ੍ਰਸ਼ਾਸਨ ਉੱਪਰ ਗੱਲ ਕੀਤੀ ਹੈ ਵੀ ਅਸੀਂ ਇਹ ਕਿਹਾ ਵੀ ਇੱਕ ਸਟੈਪ ਪਿੱਛੇ ਆ ਜਾਏ, ਤੇ ਆਪਾਂ ਸਿਰਫ ਇਹ ਕਿਹਾ ਕਿ ਵੀ ਜਿਹੜੇ ਬੱਚੇ ਨੇ ਆਪਣੀ ਡਿਊਟੀਆਂ ਕਰਨਗੇ ਤੇ ਆਫ ਡਿਊਟੀ ਆ ਕੇ ਆ ਕੇ ਆਪਣੇ ਮੇਲ ਸਟਾਫ ਨਰਸ ਦੀ ਸਪੋਰਟ 'ਚ ਇੱਥੇ ਬੈਠਣਗੇ ਤੇ ਇੱਥੇ ਬੈਠ ਕੇ ਰੋਸ ਰੈਲੀ ਵਾਂਗੂ ਇਹਨੂੰ ਉਹ ਕਰਨਗੇ।